ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਕਰਜ਼ੇ ਤੋਂ ਤੰਗ ਪਰੇਸ਼ਾਨ ਹੋ ਤਾਂ ਗਿਆਰਾਂ ਦਿਨ ਇਹ ਪਾਠ ਕਰਕੇ ਵੇਖੋ, ਚਮਤਕਾਰ ਹੋਵੇਗਾ, ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਜਿਹੜੇ ਗੁਰਮੁਖ ਪਿਆਰੇ ਕਰਜ਼ੇ ਤੋਂ ਤੰਗ ਪਰੇਸ਼ਾਨ ਹਨ, ਜਿਨ੍ਹਾਂ ਦੇ ਘਰ ਵਿੱਚ ਪੈਸੇ ਦੀ ਸਮੱਸਿਆ ਹੈ, ਜਿਨ੍ਹਾਂ ਦੇ ਘਰ ਵਿੱਚ ਤੰਗੀ ਹੈ, ਸਾਧ ਸੰਗਤ ਜੀ, ਉਹ ਲੋਕ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਰੱਖ ਕੇ ਗਿਆਰਾਂ ਦਿਨ ਇਸ ਪਾਠ ਦਾ ਜਾਪ ਕਰ ਲੈਣ ਤਾਂ ਫਿਰ ਸਾਧ ਸੰਗਤ ਜੀ ਵੇਖਿਓ, ਪਰਮ ਪਿਤਾ ਪਰਮੇਸ਼ਵਰ ਜੀ ਦੀ ਐਸੀ ਕਿਰਪਾ ਹੋ ਜਾਵੇਗੀ ਕਿ ਹਰ ਸਮੱਸਿਆ ਦੂਰ ਹੋ ਜਾਵੇਗੀ। ਜੋ ਵੀ ਘਰ ਵਿੱਚ ਪੈਸੇ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ ਸਮੱਸਿਆ ਹੈ, ਉਹ ਵੀ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਵੇਗੀ। ਪਰ ਸਾਧ ਸੰਗਤ ਜੀ, ਅੱਜ ਦੇ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਜ਼ਰੂਰ ਲਿਖਣਾ ਤਾਂ ਕਿ ਸਰਬੱਤ ਦਾ ਭਲਾ ਹੋ ਜਾਵੇ। ਸਾਧ ਸੰਗਤ ਜੀ, ਇਸ ਕਥਾ ਨੂੰ ਵੀ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਸਾਧ ਸੰਗਤ ਜੀ, ਮਨੁੱਖੀ ਜੀਵਨ ਦੀ ਸਭ ਤੋਂ ਵੱਡੀ ਸਮੱਸਿਆ ਹੈ ਚਿੰਤਾ। ਕੋਈ ਕਰਜ਼ੇ ਦੀ ਚਿੰਤਾ ਵਿੱਚ ਡੁੱਬਿਆ ਹੋਇਆ ਹੈ, ਕੋਈ ਘਰ ਦੇ ਖਰਚਿਆਂ ਦੇ ਬੋਝ ਦੇ ਹੇਠਾਂ ਆ ਚੁੱਕਾ ਹੈ ਤੇ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਰਿਸ਼ਤਿਆਂ ਦੀਆਂ ਉਲਝਣਾਂ ਵਿੱਚ ਫਸਿਆ ਹੋਇਆ ਹੈ। ਸਾਧ ਸੰਗਤ ਜੀ, ਮਨੁੱਖ ਸੋਚਦਾ ਹੈ ਮੈਂ ਦਿਨ ਰਾਤ ਮਿਹਨਤ ਕਰਦਾ ਹਾਂ, ਪਰ ਫਿਰ ਵੀ ਘਰ ਵਿੱਚ ਧਨ ਕਿਉਂ ਨਹੀਂ ਟਿਕਦਾ, ਘਰ ਵਿੱਚ ਸ਼ਾਂਤੀ ਕਿਉਂ ਨਹੀਂ ਆਉਂਦੀ, ਚਿਹਰੇ ਤੇ ਮੁਸਕਾਨ ਗੁੰਮ ਹੋ ਜਾਂਦੀ ਹੈ ਅਤੇ ਦਿਲ ਵਿੱਚ ਹਰ ਵੇਲੇ ਇਹ ਸਵਾਲ ਘੁੰਮਦਾ ਹੈ, ਮੈਂ ਇਸ ਕਰਜ਼ੇ ਦੀ ਸਮੱਸਿਆ ਤੋਂ ਕਦੋਂ ਛੁਟਕਾਰਾ ਪਾਵਾਂਗਾ, ਸਤਿਗੁਰ ਸੱਚੇ ਪਾਤਸ਼ਾਹ ਮੇਰੇ ਉੱਪਰ ਕਦੋਂ ਮਿਹਰ ਕਰਨਗੇ। ਸਾਧ ਸੰਗਤ ਜੀ, ਜੀਵਨ ਦੀਆਂ ਇਹ ਸਮੱਸਿਆਵਾਂ ਸਿਰਫ ਮਾਇਆ ਨਾਲ ਹੱਲ ਨਹੀਂ ਹੁੰਦੀਆਂ, ਸਗੋਂ ਅਸਲ ਹੱਲ ਹੈ ਪ੍ਰਭੂ ਦੇ ਨਾਮ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਵਿੱਚ। ਕਿਉਂਕਿ ਸਾਧ ਸੰਗਤ ਜੀ, ਕਰਜ਼ਾ ਸਿਰਫ ਬੈਂਕ ਦਾ ਨਹੀਂ ਹੁੰਦਾ, ਸਭ ਤੋਂ ਵੱਡਾ ਕਰਜ਼ਾ ਉਹ ਹੁੰਦਾ ਹੈ ਜੋ ਮਨੁੱਖ ਦੇ ਮਨ ਉੱਪਰ ਵਸ ਜਾਂਦਾ ਹੈ। ਸਾਧ ਸੰਗਤ ਜੀ, ਉਹ ਕਰਜ਼ਾ ਹੈ ਚਿੰਤਾ ਦਾ, ਕਰਜ਼ਾ ਡਰ ਦਾ ਹੁੰਦਾ ਹੈ, ਕਰਜ਼ਾ ਅਤੇ ਅਰਦਾਸ ਪੂਰੀ ਨਾ ਹੋਣ ਦੀ ਚਿੰਤਾ। ਸਾਧ ਸੰਗਤ ਜੀ, ਜੋ ਕਰਜ਼ਾ ਸਾਡੇ ਅੰਦਰ ਵਾਸ ਕਰਦਾ ਹੈ, ਉਸ ਕਾਰਨ ਸਾਨੂੰ ਸੁੱਖ ਦੀ ਨੀਂਦ ਨਹੀਂ ਆਉਂਦੀ। ਸਾਡੇ ਘਰ ਵਿੱਚ ਵੀ ਹਰ ਵੇਲੇ ਚਿੰਤਾ ਤੇ ਪਰੇਸ਼ਾਨੀ ਬਣੀ ਹੀ ਰਹਿੰਦੀ ਹੈ। ਕਿਉਂਕਿ ਸਾਧ ਸੰਗਤ ਜੀ, ਅਸੀਂ ਸੋਚਦੇ ਹਾਂ ਬੈਂਕਾਂ ਵਿੱਚ ਲੱਖਾਂ ਕਰੋੜਾਂ ਜਮ੍ਹਾਂ ਹੋ ਜਾਣ ਤਾਂ ਮੇਰੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਵੇਗਾ।
ਪਰ ਸਾਧ ਸੰਗਤ ਜੀ, ਸੱਚਾਈ ਇਹ ਹੈ ਕਿ ਮਾਇਆ ਦਾ ਧਨ ਚਿੰਤਾ ਨੂੰ ਹੋਰ ਵਧਾਉਂਦਾ ਹੈ। ਅਮੀਰ ਮਨੁੱਖ ਵੀ ਚਿੰਤਾ ਵਿੱਚ ਡੁੱਬੇ ਹੁੰਦੇ ਹਨ, ਕਿਉਂਕਿ ਸਾਧ ਸੰਗਤ ਜੀ, ਮਾਇਆ ਦਾ ਧਨ ਦਾ ਸਦਾ ਸਾਥ ਨਹੀਂ ਚੱਲਣਾ। ਅਸਲੀ ਮਨੁੱਖ ਜਿਹੜਾ ਹੁੰਦਾ ਹੈ ਨਾ, ਉਸ ਨੂੰ ਸੁੱਖ ਅਤੇ ਮੁਕਤੀ ਪ੍ਰਭੂ ਦੇ ਨਾਮ ਵਿੱਚ ਹੀ ਮਿਲਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨਾਮ ਵਿੱਚ ਹਨ, ਕਿਉਂਕਿ ਸਾਧ ਸੰਗਤ ਜੀ, ਨਾਮ ਦਾ ਧਨ ਹੀ ਮਨੁੱਖ ਨੂੰ ਸਾਰੇ ਕਰਜ਼ਿਆਂ ਤੋਂ ਮੁਕਤ ਕਰ ਸਕਦਾ ਹੈ ਅਤੇ ਨਾਲ ਹੀ ਮਨੁੱਖ ਨੂੰ ਮਨ ਦੀ ਸ਼ਾਂਤੀ ਦੇ ਸਕਦਾ ਹੈ। ਸੋ ਫਿਰ ਸਾਧ ਸੰਗਤ ਜੀ, ਗੁਰਬਾਣੀ ਤਾਂ ਸਾਡੇ ਜੀਵਨ ਵਿੱਚ ਹੀ ਸੱਚਾ ਸਹਾਰਾ ਹੈ, ਜੋ ਸਾਨੂੰ ਸਿੱਖਿਆ ਦਿੰਦਾ ਹੈ ਕਿ ਜੀਵਨ ਦੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਪਰਮਾਤਮਾ ਦੇ ਨਾਮ ਵਿੱਚ ਹੈ। ਤਾਂ ਫਿਰ ਸਾਧ ਸੰਗਤ ਜੀ, ਜਿਸ ਪੰਕਤੀ ਦਾ ਤੁਸੀਂ ਜਾਪ ਕਰਨਾ ਹੈ ਉਹ ਪੰਕਤੀ ਹੈ, ਚਿੰਤਾ ਤਾਕੀ ਕੀਜੀਏ ਜੋ ਅਣਹੋਣੀ ਹੋਏ। ਤਾਂ ਫਿਰ ਸਾਧ ਸੰਗਤ ਜੀ, ਇਹ ਸ਼ਬਦ ਦਾ ਅਰਥ ਹੈ ਉਸ ਗੱਲ ਦੀ ਚਿੰਤਾ ਕਰਨ ਵਿੱਚ ਕੋਈ ਲਾਭ ਨਹੀਂ ਜੋ ਅਜੇ ਹੋਈ ਨਹੀਂ। ਜੋ ਵੀ ਹੋਣਾ ਹੈ ਪ੍ਰਭੂ ਦੀ ਮਰਜ਼ੀ ਨਾਲ ਹੋਵੇਗਾ, ਕਿਉਂਕਿ ਜਦੋਂ ਮਨੁੱਖ ਸਾਰੀਆਂ ਚਿੰਤਾਵਾਂ ਨੂੰ ਪਰਮਾਤਮਾ ਜੀ ਦੇ ਭਰੋਸੇ ਤੇ ਹੀ ਛੱਡ ਦਿੰਦਾ ਹੈ ਤਾਂ ਸਾਧ ਸੰਗਤ ਜੀ, ਉਸ ਦਾ ਮਨ ਫਿਰ ਸ਼ਾਂਤ ਤੇ ਹੌਲਾ ਵੀ ਹੋ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਸ਼ਬਦ ਸਾਨੂੰ ਇਹ ਸਮਝਾਉਂਦਾ ਹੈ ਕਿ ਚਿੰਤਾ ਨਾਲ ਸਮੱਸਿਆਵਾਂ ਦਾ ਹੱਲ ਕਦੇ ਨਹੀਂ ਹੋਣਾ, ਸਗੋਂ ਸਾਡੀ ਸ਼ਕਤੀ ਤੇ ਵਿਸ਼ਵਾਸ ਨੂੰ ਇਹ ਚਿੰਤਾ ਕਮਜ਼ੋਰ ਕਰ ਦੇਵੇਗੀ। ਜੇ ਅਸੀਂ ਪ੍ਰਭੂ ਦੇ ਨਾਮ ਦਾ ਸਹਾਰਾ ਲਈਏ ਤਾਂ ਸਾਰੀਆਂ ਚਿੰਤਾਵਾਂ ਆਪਣੇ ਆਪ ਹੀ ਮੁੱਕ ਜਾਣਗੀਆਂ। ਸਾਧ ਸੰਗਤ ਜੀ, ਅਗਲਾ ਸ਼ਬਦ ਹੈ ਜੀ, ਜਾ ਕੈ ਹਿਰਦੈ ਨਾਮ ਨਿਧਾਨ ਸੋਈ ਸੱਚਾ ਧਨਵੰਤਾ। ਸਾਧ ਸੰਗਤ ਜੀ, ਇਸ ਦਾ ਅਰਥ ਹੈ ਕਿ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦੇ ਨਾਮ ਦਾ ਖਜ਼ਾਨਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਖਜ਼ਾਨਾ ਹੈ, ਉਹੀ ਅਸਲ ਧਨਵਾਨ ਹੈ, ਉਹੀ ਅਸਲ ਅਮੀਰ ਹੈ। ਕਿਉਂਕਿ ਮਾਇਆ ਦਾ ਧਨ ਤਾਂ ਆਉਂਦਾ ਜਾਂਦਾ ਹੈ, ਪਰ ਨਾਮ ਦਾ ਧਨ ਸਦਾ ਸਾਥ ਨਿਭਾਉਂਦਾ ਹੈ। ਪਰ ਨਾਮ ਦਾ ਧਨ ਜਿਹੜਾ ਹੈ ਸਾਡੇ ਲਈ ਲੋਕ ਪਰਲੋਕ ਸਵਾਰਦਾ ਹੈ। ਸੋ ਇਹ ਨਾਮ ਹੀ ਮਨੁੱਖ ਦੇ ਸਾਰੇ ਅੰਦਰੂਨੀ ਬਾਹਰੀ ਕਰਜ਼ਿਆਂ ਤੋਂ ਮੁਕਤੀ ਦਿਵਾਉਂਦਾ ਹੈ। ਜਿਸ ਕੋਲ ਨਾਮ ਦਾ ਧਨ ਹੈ, ਉਸ ਨੂੰ ਕਦੇ ਵੀ ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ। ਸੋ ਇਹ ਨਾਮ ਹੀ ਸਾਨੂੰ ਸਦਾ ਲਈ ਸੁੱਖ, ਸ਼ਾਂਤੀ ਤੇ ਮੁਕਤੀ ਦਿੰਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਜਦੋਂ ਅਸੀਂ ਜਪ ਕਰਦੇ ਹਾਂ, ਚਿੰਤਾ ਤਾਕੀ ਕੀਜੀਏ ਜੋ ਅਣਹੋਣੀ ਹੋਏ, ਤਾਂ ਸਾਧ ਸੰਗਤ ਜੀ, ਇਹ ਸ਼ਬਦ ਸਾਨੂੰ ਇਹ ਸਮਝਾ ਦਿੰਦਾ ਹੈ ਕਿ ਸਾਡੀ ਚਿੰਤਾ ਸਾਡੀ ਸਮੱਸਿਆ ਦਾ ਹੱਲ ਨਹੀਂ ਕਰਦੀ, ਸਗੋਂ ਸਾਡੇ ਮਨ ਦੀ ਸ਼ਕਤੀ ਨੂੰ ਖਤਮ ਕਰ ਦਿੰਦੀ ਹੈ। ਜਦੋਂ ਅਸੀਂ ਚਿੰਤਾ ਕਰਦੇ ਹਾਂ ਤਾਂ ਸਾਡਾ ਵਿਸ਼ਵਾਸ ਹੋਰ ਕਮਜ਼ੋਰ ਹੋ ਜਾਂਦਾ ਹੈ ਅਤੇ ਅਸੀਂ ਪ੍ਰਭੂ ਦੀ ਮਰਜ਼ੀ ਨੂੰ ਭੁੱਲ ਜਾਂਦੇ ਹਾਂ ਅਤੇ ਫਿਰ ਅਸੀਂ ਪ੍ਰਭੂ ਦੀ ਮਰਜ਼ੀ ਨੂੰ ਭੁੱਲ ਜਾਂਦੇ ਹਾਂ। ਸੋ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਸਾਰੀਆਂ ਚਿੰਤਾਵਾਂ ਨੂੰ ਪ੍ਰਭੂ ਦੇ ਚਰਨਾਂ ਵਿੱਚ ਸਮਰਪਿਤ ਕਰ ਦੇਣਾ ਹੀ ਅਸਲੀ ਸੁੱਖ ਹੁੰਦਾ ਹੈ।
ਜਦੋਂ ਅਸੀਂ ਪ੍ਰਭੂ ਦੇ ਨਾਮ ਦਾ ਜਪ ਕਰਦੇ ਹਾਂ, ਸਾਡਾ ਮਨ ਸ਼ਾਂਤ ਹੋ ਜਾਂਦਾ ਹੈ। ਅਸੀਂ ਆਪਣੇ ਜੀਵਨ ਦੀਆਂ ਮੁਸੀਬਤਾਂ ਨੂੰ ਸਹਿਜੇ ਹੀ ਪਾਰ ਕਰ ਸਕਦੇ ਹਾਂ। ਸਾਧ ਸੰਗਤ ਜੀ, ਅਗਲੇ ਸ਼ਬਦ ਵਿੱਚ ਅਸੀਂ ਜਪ ਕਰਦੇ ਹਾਂ, ਜਾ ਕੈ ਹਿਰਦੈ ਨਾਮ ਨਿਧਾਨ, ਸੋਈ ਸੱਚਾ ਧਨਵੰਤਾ। ਸਾਧ ਸੰਗਤ ਜੀ, ਇਹ ਸ਼ਬਦ ਸਾਨੂੰ ਅਸਲ ਧਨ ਦੀ ਪਰਿਭਾਸ਼ਾ ਦੱਸਦਾ ਹੈ। ਸੰਸਾਰ ਦਾ ਤਾਂ ਧਨ ਦਾ ਤਾਂ ਅਸਥਾਈ ਰੂਪ ਹੈ। ਸਾਧ ਸੰਗਤ ਜੀ, ਅਗਲੇ ਸ਼ਬਦ ਵਿੱਚ ਅਸੀਂ ਜਾਪ ਕਰਦੇ ਹਾਂ, ਜਾ ਕੇ ਹਿਰਦੈ ਨਾਮ ਨਿਧਾਨ, ਸੋਈ ਸੱਚਾ ਧਨਵੰਤਾ। ਸਾਧ ਸੰਗਤ ਜੀ, ਇਹ ਸ਼ਬਦ ਸਾਨੂੰ ਅਸਲੀ ਧਨ ਦੀ ਪਰਿਭਾਸ਼ਾ ਦੱਸਦਾ ਹੈ। ਸੰਸਾਰ ਦਾ ਧਨ ਦਾ ਤਾਂ ਅਸਥਾਈ ਹੈ, ਅੱਜ ਹੈ ਕੱਲ੍ਹ ਨਹੀਂ ਰਹੇਗਾ, ਪਰ ਪ੍ਰਭੂ ਦਾ ਨਾਮ ਸਦਾ ਸਥਿਰ ਰਹਿਣਾ ਹੈ। ਜਿਸ ਮਨੁੱਖ ਨੇ ਆਪਣੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਇਕੱਠਾ ਕਰ ਲਿਆ, ਤਾਂ ਸਾਧ ਸੰਗਤ ਜੀ ਉਸ ਨੂੰ ਸੰਸਾਰ ਦੀ ਕਿਸੇ ਵੀ ਚੀਜ਼ ਦੀ ਲੋੜ ਨਹੀਂ ਰਹਿੰਦੀ। ਤੇ ਨਾਮ ਦੀ ਕਮਾਈ ਸਾਨੂੰ ਅੰਦਰੂਨੀ ਸ਼ਕਤੀ, ਸ਼ਾਂਤੀ ਅਤੇ ਸੰਤੁਸ਼ਟੀ ਦਿੰਦੀ ਹੈ। ਸੋ ਸਾਧ ਸੰਗਤ ਜੀ, ਇਹ ਨਾਮ ਹੀ ਸਾਨੂੰ ਸਾਰੇ ਕਰਜ਼ਿਆਂ, ਚਿੰਤਾਵਾਂ ਅਤੇ ਡਰ ਤੋਂ ਮੁਕਤ ਕਰਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿਸ ਵਿਧੀ ਨਾਲ ਅਸੀਂ ਗਿਆਰਾਂ ਦਿਨ ਇਹ ਪਾਠ, ਇਸ ਸ਼ਬਦ ਦਾ ਜਾਪ ਕਰਨਾ ਹੈ। ਸਾਧ ਸੰਗਤ ਜੀ, ਜੇ ਤੁਹਾਡੇ ਜੀਵਨ ਵਿੱਚ ਕਰਜ਼ੇ ਅਤੇ ਚਿੰਤਾਵਾਂ ਦਾ ਬੋਝ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਤਾਂ ਫਿਰ ਗਿਆਰਾਂ ਦਿਨ ਦਾ ਪਾਠ ਤੁਹਾਡੇ ਜੀਵਨ ਵਿੱਚ ਚਮਤਕਾਰ ਲਿਆ ਸਕਦਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਮਨ ਅਤੇ ਸਰੀਰ ਦੀ ਸ਼ੁੱਧਤਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸਵੇਰੇ ਜਲਦੀ ਉੱਠੋ ਤੇ ਨਹਾਉਣ ਤੋਂ ਬਾਅਦ ਸਾਫ਼ ਸੁਥਰੇ ਕੱਪੜੇ ਪਹਿਨ ਲਓ। ਸਾਧ ਸੰਗਤ ਜੀ, ਸਰੀਰ ਦੀ ਸ਼ੁੱਧਤਾ ਮਨ ਦੀ ਸ਼ੁੱਧਤਾ ਨੂੰ ਵਧਾ ਦਿੰਦੀ ਹੈ। ਜਦੋਂ ਤੁਸੀਂ ਸਾਫ਼ ਸੁਥਰੇ ਹੁੰਦੇ ਹੋ, ਤੁਹਾਡਾ ਮਨ ਵੀ ਪ੍ਰਭੂ ਦੇ ਨਾਮ ਨਾਲ ਜੁੜਨ ਲਈ ਤਿਆਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਫਿਰ ਇੱਕ ਸ਼ਾਂਤ ਅਤੇ ਸੁਚੱਜੀ ਜਗ੍ਹਾ ਤੁਸੀਂ ਚੁਣ ਲੈਣੀ ਹੈ, ਜਿੱਥੇ ਤੁਸੀਂ ਬਿਨਾਂ ਕਿਸੇ ਰੁਕਾਵਟ ਦੇ ਪਾਠ ਕਰ ਸਕਦੇ ਹੋ। ਸਾਧ ਸੰਗਤ ਜੀ, ਅਗਲੇ ਕਦਮ ਵਿੱਚ ਅਸੀਂ ਪਾਠ ਦੀ ਸ਼ੁਰੂਆਤ ਕਰਨੀ ਹੈ। ਤੁਸੀਂ ਆਪਣੇ ਸਾਹਮਣੇ ਇੱਕ ਸਟੀਕ ਜਾਂ ਸਾਧ ਸੰਗਤ ਜੀ ਇੱਕ ਬਰਤਨ ਵਿੱਚ ਪਾਣੀ ਭਰ ਕੇ ਰੱਖ ਲੈਣਾ ਹੈ। ਇਹ ਪਾਠ ਦੇ ਅੰਤ ਵਿੱਚ ਸ਼ਰਧਾ ਨਾਲ ਤੁਸੀਂ ਪੀ ਸਕਦੇ ਹੋ, ਕਿਉਂਕਿ ਸਾਧ ਸੰਗਤ ਜੀ, ਜੋ ਵੀ ਅਸੀਂ ਪਾਠ ਕਰਦੇ ਹਾਂ, ਜਿਸ ਵੀ ਸ਼ਬਦ ਦਾ ਅਸੀਂ ਜਾਪ ਕਰਦੇ ਹਾਂ, ਉਹਦੀ ਸਾਰੀ ਊਰਜਾ ਆਲੇ ਦੁਆਲੇ ਇਕੱਠੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਇਹ ਊਰਜਾ ਪਾਣੀ ਵਿੱਚ ਵੀ ਸਮਾ ਜਾਂਦੀ ਹੈ। ਸੋ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਪ੍ਰਭੂ ਦੇ ਚਰਨਾਂ ਵਿੱਚ ਆਪਣੀ ਹਰ ਇੱਛਾ ਰੱਖ ਦੇਣੀ ਹੈ। ਫਿਰ ਸਾਧ ਸੰਗਤ ਜੀ, ਤੁਸੀਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੈਣਾ ਹੈ। ਫਿਰ ਸਾਧ ਸੰਗਤ ਜੀ, ਪਾਠ ਪੂਰਾ ਹੋਣ ਤੋਂ ਬਾਅਦ ਹੱਥ ਜੋੜ ਕੇ ਪੂਰੀ ਸ਼ਰਧਾ ਨਾਲ ਅਰਦਾਸ ਕਰਨੀ ਹੈ। ਹੇ ਪ੍ਰਭੂ, ਹੇ ਸੱਚੇ ਪਾਤਸ਼ਾਹ, ਮੇਰੀਆਂ ਸਾਰੀਆਂ ਚਿੰਤਾਵਾਂ ਦੂਰ ਕਰ ਦਿਓ, ਮੇਰੇ ਕਰਜ਼ੇ ਦਾ ਬੋਝ ਹੌਲਾ ਕਰ ਦਿਓ, ਮੈਨੂੰ ਨਾਮ ਦਾ ਅਸਲ ਧਨ ਬਖਸ਼ ਦਿਓ, ਮੇਰੇ ਜੀਵਨ ਵਿੱਚ ਸੁੱਖ, ਸ਼ਾਂਤੀ ਤੇ ਸਮਰਪਣ ਦੀ ਭਾਵਨਾ ਲੈ ਕੇ ਆਓ।
ਸਾਧ ਸੰਗਤ ਜੀ, ਅਰਦਾਸ ਕਰਨ ਤੋਂ ਬਾਅਦ ਸਾਹਮਣੇ ਰੱਖਿਆ ਪਾਣੀ ਤੁਸੀਂ ਸ਼ਰਧਾ ਨਾਲ ਪੀ ਸਕਦੇ ਹੋ। ਸਾਧ ਸੰਗਤ ਜੀ, ਅਗਲਾ ਕਦਮ ਹੈ ਨਿਯਮਤ ਤੇ ਸ਼ਰਧਾ ਨਾਲ ਇਹ ਪਾਠ ਲਗਾਤਾਰ ਗਿਆਰਾਂ ਦਿਨ ਕਰਨਾ ਬੜਾ ਜ਼ਰੂਰੀ ਹੈ। ਹਰ ਦਿਨ ਇੱਕੋ ਹੀ ਸਮੇਂ ਇੱਕੋ ਹੀ ਜਗ੍ਹਾ ਤੇ ਬੈਠ ਕੇ ਪਾਠ ਕਰਨ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਸਾਧ ਸੰਗਤ ਜੀ, ਨਿਯਮਤਾ ਅਤੇ ਸ਼ਰਧਾ ਨਾਲ ਕੀਤਾ ਪਾਠ ਜਿਹੜਾ ਹੈ ਨਾ, ਉਹ ਜਲਦੀ ਫਲ ਦਿੰਦਾ ਹੈ। ਜੇ ਕਿਸੇ ਦਿਨ ਪਾਠ ਰਹਿ ਵੀ ਜਾਵੇ ਤਾਂ ਸਾਧ ਸੰਗਤ ਜੀ, ਅਗਲੇ ਦਿਨ ਦੋ ਵਾਰ ਪਾਠ ਕਰਨ ਦਾ ਨਿਯਮ ਬਣਾ ਲਓ। ਪਾਠ ਦੌਰਾਨ ਮਨ ਨੂੰ ਸ਼ਾਂਤ ਅਤੇ ਇਕਾਗਰ ਰੱਖੋ। ਸੰਸਾਰਿਕ ਚਿੰਤਾਵਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਭੇਟ ਕਰ ਦਿਓ। ਸਾਧ ਸੰਗਤ ਜੀ, ਅਗਲਾ ਕਦਮ ਹੈ ਵਿਸ਼ਵਾਸ ਤੇ ਸਬਰ। ਇਸ ਪਾਠ ਦਾ ਸਭ ਤੋਂ ਵੱਡਾ ਆਧਾਰ ਵਿਸ਼ਵਾਸ ਤੇ ਸਬਰ ਹੋਵੇਗਾ। ਪ੍ਰਭੂ ਦੀ ਮਰਜ਼ੀ ਤੇ ਭਰੋਸਾ ਰੱਖੋ, ਸਬਰ ਨਾਲ ਇਸ ਵਿਧੀ ਨੂੰ ਪੂਰਾ ਕਰੋ। ਪ੍ਰਭੂ ਦੀ ਕਿਰਪਾ ਨਾਲ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਬਦਲਾਵ ਜ਼ਰੂਰ ਆਵੇਗਾ। ਸੋ ਫਿਰ ਸਾਧ ਸੰਗਤ ਜੀ, ਕਰਜ਼ੇ ਤੋਂ ਮੁਕਤੀ ਦਾ ਅਸਲ ਰਾਹ ਮਾਇਆ ਦਾ ਧਨ ਦਾ ਨਹੀਂ, ਸਗੋਂ ਪ੍ਰਭੂ ਦਾ ਨਾਮ ਹੈ। ਮਾਇਆ ਨਾਲ ਸਾਰੀਆਂ ਸਮੱਸਿਆਵਾਂ ਦਾ ਹੱਲ ਹੁੰਦਾ ਤਾਂ ਚੰਗੇ ਅਮੀਰ ਜਿਹੜੇ ਹਨ ਉਹ ਮਨੁੱਖ ਵੀ ਆਪਣੇ ਤੋਂ ਵੱਧ ਸੁਖੀ ਹੁੰਦੇ, ਪਰ ਸੱਚਾਈ ਇਹ ਹੈ ਕਿ ਅਮੀਰ ਵੀ ਚਿੰਤਾ ਵਿੱਚ ਡੁੱਬੇ ਰਹਿੰਦੇ ਹਨ। ਸੋ ਅਸਲ ਸੁੱਖ ਜਿਹੜਾ ਹੈ, ਮੁਕਤੀ, ਸਿਰਫ ਨਾਮ ਦੀ ਕਮਾਈ ਨਾਲ ਹੀ ਮਿਲਦਾ ਹੈ। ਜੋ ਮਨੁੱਖ ਪ੍ਰਭੂ ਦੇ ਨਾਮ ਨਾਲ ਜੁੜਦਾ ਹੈ, ਉਹਦੇ ਜੀਵਨ ਦੀਆਂ ਸਾਰੀਆਂ ਮੁਸੀਬਤਾਂ ਦੂਰ ਹੋ ਜਾਂਦੀਆਂ ਹਨ। ਸੋ ਇਸੇ ਲਈ ਅੱਜ ਤੋਂ ਹੀ ਚਿੰਤਾ ਜਿਹੜੀ ਹੈ ਪ੍ਰਭੂ ਦੇ ਚਰਨਾਂ ਵਿੱਚ ਸਮਰਪਿਤ ਕਰ ਦਿਓ। ਤਾਂ ਸਾਧ ਸੰਗਤ ਜੀ, ਆਪਣਾ ਪੂਰਾ ਭਰੋਸਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਰੱਖੋ, ਤੁਹਾਡੇ ਜੀਵਨ ਵਿੱਚ ਫਿਰ ਚਮਤਕਾਰ ਜ਼ਰੂਰ ਹੋ ਜਾਵੇਗਾ। ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ, ਜੀਵਨ ਸੁਖਮਈ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।